ਅੱਜ ਜਲੰਧਰ ਬਾਈਪਾਸ ਨੈਸ਼ਨਲ ਹਾਈਵੇ ਜਾਮ ਕੀਤਾ ਹੈ ਐਸਸੀ ਸਮਾਜ ਦੇ ਵੱਲੋਂ, ਇਹ ਕਾਰਨ ਕੀ ਹੈ?
ਅੱਜ ਲੁਧਿਆਣੇ ਦੀਆਂ ਦਲਿਤ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਹੜੀ ਬੜੀਆਂ ਦੁਖਦਾਈ ਘਟਨਾਵਾਂ ਦੇਸ਼ ਦੇ ਅੰਦਰ ਅੱਜ ਹੋ ਰਹੀਆਂ। 7 ਤਰੀਕ ਨੂੰ ਸਾਡੇ ADGP ਬਾਈ ਪੂਰਨ ਕੁਮਾਰ ਜਿਹਨੂੰ ਜਾਤੀ ਤੌਰ ਤੇ ਪੀੜਤ ਕੀਤਾ ਗਿਆ, ਉਹਨਾਂ ਨੂੰ ਮਜਬੂਰਨ ਸੁਸਾਈਡ ਕਰਨਾ ਪਿਆ। ਚੀਫ ਜਸਟਿਸ ਸਾਡੇ ਦੇਸ਼ ਦੇ, ਉਹਨਾਂ ਦੇ ਉੱਪਰ, ਗਵਈ ਸਾਹਿਬ ਦੇ ਉੱਪਰ ਜੁੱਤੀ ਸੁੱਟੀ ਗਈ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਖਿਲਾਫ ਅਪਸ਼ਬਦ ਬੋਲੇ ਗਏ ਅੰਜਨਾ ਕਸ਼ਯਪ ਵੱਲੋਂ, ਜੋ ਆਜ ਤੱਕ ਦੀ ਐਂਕਰ ਹੈ। ਇਸੇ ਤਰ੍ਹਾਂ ਇੱਕ ਦਲਿਤ ਸਮਾਜ ਦੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਅੱਜ ਦੇਸ਼ ਦੇ ਅਸੀਂ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦ ਜਿਹੜੀ ਕਾਰਵਾਈ ਕੀਤੀ ਜਾਵੇ, ਕਿਉਂਕਿ ਕੁਝ ਲੋਕ ਜਿਹੜੇ ਆ ਦੇਸ਼ ਦੇ ਅੰਦਰ ਜਾਤੀਵਾਦ ਨੂੰ ਫੈਲਾ ਕੇ ਝਗੜਾ ਕਰਾਉਣਾ ਚਾਹੁੰਦੇ ਆ। ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ, ਤੁਸੀਂ ਜੇ ਇਹਨਾਂ ਦੋਸ਼ੀਆਂ ਦੇ ਉੱਪਰ ਕਾਰਵਾਈ ਨਾ ਕੀਤੀ ਤੇ ਆਉਣ ਵਾਲਾ ਜਿਹੜਾ ਸਮਾਂ ਉਹ ਸਾਡੇ ਦੇਸ਼ ਲਈ ਬਹੁਤ ਮਾੜਾ, ਜਾਤੀ ਯੁੱਧ, ਜਾਤੀ ਲੜਾਈ ਹੋ ਸਕਦੀ ਹੈ।
ਭਾਜਪਾ ਦੇ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ, ਪਰ ਲੱਗਦਾ ਨਹੀਂ ਕਿ ਡੀਜੀਪੀ ਨੇ ਜਿਹੜੇ ਸ਼ਬਦ ਕਹੇ ਸੀਗੇ ਉਹ ਗਲਤ ਸੀਗੇ?
ਬਿਲਕੁਲ ਗਲਤ ਸ਼ਬਦ, ਗਲਤ ਕਰਕੇ ਤਾਂ ਉਹਨਾਂ ਡੀਜੀਪੀ ਸਾਹਿਬ ਨੇ ਸੁਸਾਈਡ ਕੀਤੀ ਹੈ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਤਾਂ ਕਿ ਜਿਹੜਾ ਦਲਿਤ ਭਾਈਚਾਰੇ ਦੇ ਇਹ ਜ਼ਖਮ ਹੋਏ ਆ ਗਹਿਰੇ, ਉਹਦੇ ਉੱਪਰ ਮੱਲਮ ਲੱਗ ਸਕੇ।
ਇਹ ਕਿਵੇਂ ਦੇਖਦੇ ਹੋ ਕਿ ਹੱਲੇ ਨੌਵਾਂ ਦਿਨ ਹੋ ਗਿਆ ਵਾ ਏਡੀਜੀਪੀ ਸਾਹਿਬ ਦੀ ਡੈਥ ਨੂੰ, ਪਰ ਹੱਲੇ ਤੱਕ ਜਿਹੜਾ ਹੈ ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਪਾ ਰਿਹਾ, ਕਾਰਨ ਕੀ ਮੰਨਦੇ ਹੋ?
ਇਹੀ ਹੈ ਵੀ ਦਲਿਤ ਭਾਈਚਾਰੇ ਨਾਲ ਅੱਜ ਵੀ ਧੱਕਾ ਹੋ ਰਿਹਾ, ਚਾਹੇ ਉਹ ਉੱਚ ਜਾਤੀ, ਕੁਝ ਲੋਕ ਜਿਹੜੇ ਆ ਉਹਨਾਂ ਦੇ ਦਿਮਾਗ ਦੇ ਵਿੱਚ ਉੱਚ ਜਾਤੀ ਦਾ ਕੀੜਾ ਫਸਿਆ ਹੋਇਆ।
ਅਮਨ ਜੀ, ਕਿਵੇਂ ਦੇਖਦੇ ਹੋ ਕਿ ਅੱਜ ਐਸਸੀ ਸਮਾਜ ਦੇ ਵੱਲੋਂ ਜਲੰਧਰ ਬਾਈਪਾਸ ਨੈਸ਼ਨਲ ਹਾਈਵੇ ਜਾਮ ਕਰਨਾ ਪੈ ਗਿਆ, CJI, Chief Justice of India ਦੇ ਉੱਤੇ ਚੱਪਲ ਸੁੱਟੀ ਗਈ, ਜਿਹੜੇ ਇੱਕ ਐਂਕਰ ਨੇ ਉਹਨਾਂ ਦੇ ਵੱਲੋਂ ਜਿਹੜੇ ਵਾਲਮੀਕੀ ਮਹਾਰਾਜ ਜੀ ਬਾਰੇ ਗਲਤ ਟਿੱਪਣੀ, ਤੁਹਾਡਾ ਆਰੋਪ ਲਗਾਇਆ ਗਿਆ ਕਿ ਬੋਲੇ ਗਏ ਨੇ, ਤੇ ਜਿਹੜੇ ਏਡੀਜੀਪੀ ਹਰਿਆਣਾ ਉਹਨਾਂ ਨੂੰ ਸੁਸਾਈਡ ਤੱਕ ਕਰਨਾ ਪੈ ਗਿਆ, ਕੀ ਲੱਗਦਾ ਹੈ?
ਤੁਸੀਂ ਦੇਖੋ, ਇਹ ਕਈ ਸਾਲਾਂ ਤੋਂ, ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਵਾ, ਜਿਹੜਾ ਵਾਲਮੀਕ ਸਮਾਜ ਵੱਲੋਂ ਕੋਈ ਨਾ ਕੋਈ ਜਿਹੜੇ ਵਿਅਕਤੀ ਆ ਉਹ ਗਲਤ ਟਿੱਪਣੀ ਕਰਦੇ ਰਹਿੰਦੇ ਆ। ਇਸੇ ਤੁਸੀਂ ਦੇਖਿਆ ਜਿਹੜੀ ਅੰਜਨਾ ਕਸ਼ਯਪ ਆ, ਉਹਨੇ ਜਿਹੜਾ ਵਾਲਮੀਕ ਮਹਾਰਾਜ ਬਾਰੇ ਸਿੱਧੇ ਤੌਰ ਤੇ ਜਿਹੜਾ ਉਹਨਾਂ ਨੂੰ ਮਹਾਰਿਸ਼ੀ ਵਾਲਮੀਕ ਮਹਾਰਾਜ ਨੂੰ ਡਾਕੂ ਦਾ ਕਹਿ ਦਿੱਤਾ ਵਾ। ਤੇ ਅਸੀਂ ਮਾਣਯੋਗ ਸਾਡੇ ਚੌਧਰੀ ਯਸ਼ਪਾਲ ਤੇ ਵਿਜੇ ਦਾਨਵ ਜੀ ਵੱਲੋਂ ਜਿਹੜਾ ਉੱਤੇ FIR ਦਰਜ ਕਰਵਾਈ ਗਈ ਸੀ, ਪਰ ਹਾਲੇ ਤੱਕ ਜਿਹੜੀ ਮੈਂ ਸਮਝਦਾ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੈ, ਜਿਹੜਾ ਉਹਨੂੰ ਅਰੈਸਟ ਆ ਉਹ ਨਹੀਂ ਕੀਤਾ ਗਿਆ। ਇਸੇ ਸੰਬੰਧ ਵਿੱਚ ਜਿਹੜੇ ਸਾਡੇ ADGP ਸਾਹਿਬ ਆ, ਉਹਨਾਂ ਨੇ ਵੀ ਜਿਹੜੇ ਆਪਣੇ ਡਿਪਾਰਟਮੈਂਟ ਤੋਂ ਦੁਖੀ ਹੋ ਕੇ ਆ ਉਹ ਆਤਮ ਹੱਤਿਆ ਕੀਤੀ ਆ। ਤੇ ਜਿਹੜਾ ਹਰਿਆਣੇ ਦਾ DGP ਆ, ਮੈਂ ਸਮਝਦਾ ਵਾਂ ਉਹਨੂੰ ਸਸਪੈਂਡ ਕਰਨਾ ਚਾਹੀਦਾ ਵਾ। ਅਸੀਂ ਤਾਂ ਪੀਸਫੁਲੀ ਤਰੀਕੇ ਨਾਲ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਿਹੜਾ ਇਦਾਂ ਦੇ ਡੀਜੀਪੀ ਲਾਏ ਹੋਏ ਨੇ, ਇਹਨਾਂ ਨੂੰ ਜਿਹੜਾ ਵਾ ਸਸਪੈਂਡ ਕਰਕੇ ਇਹਨਾਂ ਨੂੰ ਵੀ ਜਿਹੜੀ ਆ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਸੁੱਟਣਾ ਚਾਹੀਦਾ ਵਾ। ਇਸ ਕਰਕੇ ਜਿਹੜਾ ਅੱਜ ਲੁਧਿਆਣੇ ਦੇ ਜਲੰਧਰ ਬਾਈਪਾਸ ਚੌਂਕ ਆ, ਸਾਨੂੰ ਉਹ ਧਰਨਾ ਦੇ ਕੇ ਜਾਮ ਕਰਨਾ ਪਿਆ।
ਅਸੀਂ ਮੰਗ ਕਰਦੇ ਹਾਂ।
ਕਿਵੇਂ ਦੇਖਦੇ ਹੋ, ਐਸਸੀ ਸਮਾਜ ਦੇ ਨਾਲ ਕਿਹਾ ਜਾ ਰਿਹਾ ਧੱਕਾ ਹੋਇਆ, ਏਡੀਜੀਪੀ ਨੂੰ ਸੁਸਾਈਡ ਕਰਨਾ ਪੈ ਰਿਹਾ ਹੈ, ਸੁਪਰੀਮ ਕੋਰਟ ਦੇ ਜਸਟਿਸ ਦੇ ਉੱਤੇ ਜਿਹੜੀਆਂ ਚੱਪਲਾਂ ਸਿੱਟੀਆਂ ਜਾ ਰਹੀਆਂ ਕੋਰਟ ਦੇ ਅੰਦਰ, ਜਦ ਕਿ ਕੋਰਟ ਮੰਦਰ ਆ ਇਨਸਾਫ ਦਾ, ਉੱਥੇ ਜਿਹੜੇ ਆ ਇਦਾਂ ਦੀ ਹਰਕਤਾਂ ਹੋ ਰਹੀਆਂ।
ਇਹ ਕੋਈ ਨਾ ਕੋਈ ਦਲਿਤ ਵਿਰੋਧੀ ਸਾਜ਼ਿਸ਼ਾਂ ਕਿਤੇ ਨਾ ਕਿਤੇ ਰਚੀਆਂ ਜਾ ਰਹੀਆਂ ਔਰ ਅੱਜ ਦੇਸ਼ ਦੇ ਵਿੱਚ ਇਸ ਸਮਾਜ ਦੀ ਆਬਾਦੀ ਅੱਧੇ ਨਾਲੋਂ ਜ਼ਿਆਦਾ ਹੈ, ਲੇਕਿਨ ਜੇ ਸਾਡੇ ਕੁਝ ਲੋਕ ਪੜ੍ਹ ਲਿਖ ਕੇ ਬੜੀ ਮਿਹਨਤ ਦੇ ਨਾਲ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਰਾਹੀਂ ਉਹਨਾਂ ਪੋਸਟਾਂ ਤੇ ਪਹੁੰਚੇ ਆ, ਤਾਂ ਮੈਂ ਸਮਝਦਾ ਕਿ ਵੱਡੇ ਲੋਕਾਂ ਨੂੰ, ਦਬੰਗ ਲੋਕਾਂ ਨੂੰ, ਜਿਨ੍ਹਾਂ ਨੂੰ ਇਹ ਬਰਦਾਸ਼ਤ ਨਹੀਂ ਹੈ ਕਿ ਛੋਟੇ ਲੋਕ ਵੀ ਉੱਪਰ ਆਉਣ, ਉਹਨਾਂ ਦੁਆਰਾ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਔਰ ਉਹਦਾ ਹੀ ਨਤੀਜਾ ਇਹ ਹੋਇਆ ਜਿਹੜੀਆਂ ਦੇਸ਼ ਦੇ ਵਿੱਚ ਲਗਾਤਾਰ ਘਟਨਾਵਾਂ ਐਸਸੀ ਸਮਾਜ ਦੇ ਅਫਸਰਾਂ ਨਾਲ ਔਰ ਉਹਨਾਂ ਦੇ ਰਹਿਬਰਾਂ ਦੇ ਪ੍ਰਤੀ ਹੋ ਰਹੀਆਂ। ਸੋ ਸਮਾਜ ਦੇ ਵਿੱਚ ਰੋਸ ਆ। ਦੇਖੋ, ਪੁਲਿਸ ਦਾ ਰਵੱਈਆ ਕਿ ਜਦੋਂ FIR ਹੋ ਜਾਂਦੀ ਹੈ ਕਿਸੇ ਗਰੀਬ ਆਦਮੀ ਤੇ, ਤੇ ਉਹਨੂੰ ਸ਼ਾਮ ਤੱਕ ਫੜ ਲੈਂਦੇ ਆ, ਲੇਕਿਨ ਅੱਜ ਕਿੰਨੇ ਦਿਨ ਹੋ ਗਏ FIR ਹੋਈ ਨੂੰ, ਅਨੇਕ ਪੁਲਿਸ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ, ਲੀਡਰਸ਼ਿਪ ਜਿਨ੍ਹਾਂ ਦੇ ਖਿਲਾਫ ਵਿੱਚ ਆ ਸੁਸਾਈਡ ਨੋਟ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਨਾਮ ਡਾਇਰੈਕਟ, ਉਹਨਾਂ ਨੂੰ ਵੀ ਗ੍ਰਿਫਤਾਰ ਨਾ ਕਰਨਾ, ਤੇ ਇਹ ਮੈਂ ਸਮਝਦਾ ਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਸੋ ਇਸੇ ਦੇ ਖਿਲਾਫ ਅੱਜ ਸਮੂਹ ਸਮਾਜ ਦੀਆਂ ਜਥੇਬੰਦੀਆਂ ਸੜਕਾਂ ਤੇ ਨਿਕਲੀਆਂ, ਜਲੰਧਰ ਬਾਈਪਾਸ ਲੁਧਿਆਣਾ ਜਾਮ ਕੀਤਾ ਗਿਆ ਹਾਈਵੇ ਨੂੰ ਔਰ ਜੇਕਰ ਸਰਕਾਰ ਇਸ ਨੂੰ ਗੰਭੀਰਤਾ ਨਾਲ ਨਹੀਂ ਲੈਂਦੀ ਤੇ ਇਸ ਅੰਦੋਲਨ ਨੂੰ ਰਣਨੀਤੀ ਦੇ ਤਹਿਤ ਹੋਰ ਤੇਜ਼ ਕੀਤਾ ਜਾਊਗਾ।
ਕਿਵੇਂ ਦੇਖਦੇ ਹੋ ਕਿ ਜਦੋਂ ਵੋਟਾਂ ਆਉਂਦੀਆਂ ਨੇ ਤੇ ਐਸਸੀ ਸਮਾਜ ਨੂੰ ਸਭ ਤੋਂ ਮੂਹਰੇ ਕਰਕੇ ਕਿਹਾ ਜਾਂਦਾ ਕਿ ਇਹ ਤਾਂ ਸਾਡਾ ਆਪਣਾ ਭਾਈਚਾਰਾ ਹੈ, ਉਹਨਾਂ ਦੇ ਪੈਰੀ ਹੱਥ ਵੀ ਲਾਏ ਜਾਂਦੇ, ਉਹਨਾਂ ਨੂੰ ਗਲ ਨਾਲ ਵੀ ਲਾਇਆ ਜਾਂਦਾ ਹੈ?
ਸਾਡੇ ਮਹਾਂਪੁਰਸ਼ਾਂ ਨੇ ਇੱਕ ਗੱਲ ਕਹੀ ਸੀ ਕਿ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਲੇਕਿਨ ਅੱਜ ਇਸ ਦੇਸ਼ ਦੇ ਵਿੱਚ ਉਲਟਾ ਹੋਇਆ ਪਿਆ। ਜਿਨ੍ਹਾਂ ਦੇ ਕੋਲ ਹਿੱਸੇਦਾਰੀ ਚਾਹੀਦੀ ਆ, ਉਹ ਸੜਕਾਂ ਤੇ ਆ, ਬੇਰੁਜ਼ਗਾਰ ਆ, ਦੋ ਵਕਤ ਦੀ ਰੋਟੀ ਨਹੀਂ ਚੱਲਦੀ ਔਰ ਜਿਹੜੇ ਗਿਣਤੀ ਦੇ ਘੱਟ ਲੋਕ ਆ, ਅੱਜ ਦੇਸ਼ ਦੇ ਸਾਰੇ ਸਰਮਾਏ ਤੇ, ਧਨ ਤੇ, ਜ਼ਮੀਨਾਂ ਜਾਇਦਾਦਾਂ ਤੇ ਉਹਨਾਂ ਦਾ ਕਬਜ਼ਾ, ਤੇ ਉਹ ਪੈਸੇ ਦੇ ਨਾਲ ਆਪਣੇ ਇਨਫਲੂਐਂਸ ਦੇ ਰਾਹੀਂ ਗਰੀਬ ਲੋਕਾਂ ਦੀ ਖਰੀਦ ਫਰੋਖਤ ਕਰਕੇ ਸੱਤਾ ਤੇ ਕਾਬਜ ਹੁੰਦੇ ਆ। ਸੋ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਸੱਚੇ ਅੰਬੇਦਕਰੀ ਹੋ, ਇਸ ਦੇਸ਼ ਦੇ ਸ਼ਾਸਕ ਬਣਨਾ ਚਾਹੁੰਦੇ ਹੋ, ਤਾਂ ਸਾਨੂੰ ਰਾਜਨੀਤਿਕ ਤੌਰ ਤੇ ਵੀ ਲਾਮਬੰਦੀ ਕਰਨੀ ਚਾਹੀਦੀ ਆ, ਇਕਜੁੱਟ ਹੋਣਾ ਚਾਹੀਦਾ।
ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਜਿਹੜਾ ਜਿੰਨੇ ਵੀ ਇੱਥੇ ਡਾਇਵਰਟ ਜਿਹੜੇ ਚੌਂਕ ਨੂੰ ਡਾਇਵਰਟ ਕੀਤਾ ਗਿਆ ਤਾਂ ਕਿ ਲੋਕ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ। ਇਹਨਾਂ ਨੂੰ ਰਿਕੁਐਸਟ ਕੀਤੀ ਹੈ ਥੋੜ੍ਹੀ ਦੇਰ ਤੱਕ ਇਹ ਧਰਨਾ ਸਮਾਪਤ ਕਰ ਲੈਣਗੇ ਜਲਦੀ।
ਕੋਈ ਸਰ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ
ਆ ਰਹੇ ਨੇ ਸੀਨੀਅਰ, ਹਾਂ, ਡੀਸੀ ਸਾਹਿਬ ਵੱਲੋਂ ਸੀਨੀਅਰ ਅਧਿਕਾਰੀ ਭੇਜੇ ਜਾ ਰਹੇ ਨੇ, ਉਹ ਮੌਕੇ ਤੇ ਆ ਰਹੇ ਮੈਮੋਰੰਡਮ ਲੈਣ ਵਾਸਤੇ।
ਸਰ, ਕਾਰਨ ਕੀ, ਇਹਨਾਂ ਨੇ ਪ੍ਰੋਟੈਸਟ ਕਿਉਂ ਕਰ ਰਹੇ ਆ?
ਇਹ ਭਾਵਾ ਤੱਤ ਵੱਲੋਂ ਜਿਹੜੇ ਦੋ ਤਿੰਨ ਇੰਸੀਡੈਂਟ ਹੋਏ ਹਰਿਆਣੇ ਵਿੱਚ, ਇੱਕ ਚੰਡੀਗੜ੍ਹ ਹੋਇਆ, ਉਹਦੇ ਸਬੰਧ 'ਚ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਆ।
ਹੈ ਸ਼ਾਂਤਮਈ ਸਰ, ਸਾਰਾ ਕੰਟਰੋਲ 'ਚ ਹੈ ਜੀ?
ਸ਼ਾਂਤਮਈ, ਸ਼ਾਂਤਮਈ, ਕੰਟਰੋਲ ਦੀ ਗੱਲ।